ਜਿਹੜੀ ਹੈਗੀ ਆ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੋਈ ਸਾਡੀ ਸ਼ੁਰੂ ਕੀਤੀ ਸੀ ਅਸੀਂ ਸਾਰੇ ਪੰਜਾਬ ਦੇ ਵਿੱਚ। ਅੱਜ ਅਸੀਂ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਸ਼ੁਰੂ ਕਰ ਰਹੇ ਹਾਂ ਵੀ ਐਮਰਜੈਂਸੀ ਦੇ ਕਿਸੇ ਮਰੀਜ਼ ਤੋਂ ਕੋਈ ਦਵਾਈ ਨਹੀਂ ਮੰਗਾਣੀ ਔਰ ਇਹਦੇ ਵਿੱਚ ਚੌਵੀ ਘੰਟੇ ਇੱਥੇ ਜਿਹੜੀ ਦਵਾਈ ਮਿਲੇਗੀ, ਕੰਟੀਨ ਹੋਏਗੀ, ਮਰੀਜ਼ਾਂ ਦੇ ਆਰਾਮ ਕਰਨ ਦੀ ਜਗ੍ਹਾ ਹੋਏਗੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜੇ ਪੰਜਾਬ ਦੇ ਤਿੰਨ ਕਰੋੜ ਜਿਹੜਾ ਯੂਨੀਵਰਸਲ ਜਿਹੜਾ ਹੈਗਾ, ਸਾਰੀਆਂ ਫੈਮਿਲੀਜ਼ ਦਾ, ਪੈਂਹਠ ਲੱਖ ਫੈਮਿਲੀਜ਼ ਦਾ ਦਸ ਲੱਖ ਦਾ ਬੀਮਾ ਹੋਏਗਾ। ਉਹ ਸਾਰੀ ਜਾਣਕਾਰੀ ਇੱਥੋਂ ਮਿਲੇਗੀ ਉਹਨਾਂ ਨੂੰ। ਜਦੋਂ ਮਰਜ਼ੀ ਬੰਦਾ ਆ ਜਾਏ, ਪੰਜਾਬ ਦਾ ਬੰਦਾ ਹੋਵੇ, ਉਹ ਕੋਲ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਉਹਦਾ ਕਾਰਡ ਬਣ ਜਾਏਗਾ ਦਸ ਲੱਖ ਦਾ ਤੇ ਉਹਦੇ ਤੇ ਸਾਰਾ ਇਲਾਜ ਸਾਰੇ ਬੰਦਿਆਂ ਦਾ ਫ੍ਰੀ ਹੋਏਗਾ ਜੀ।
ਸ਼ੁਰੂ ਕੀਤੀ ਗਈ, ਸ਼ੁਰੂਆਤ ਕੀਤੀ ਗਈ ਹੈ patiala ਤੋਂ, ਕੀ ਕਹੋਗੇ?
ਇਹ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਪਹਿਲਾਂ ਕੀਤੀ ਸੀ ਜੀ, ਇਹ ਦੋ ਹਜ਼ਾਰ ਬਾਈ ਚ ਆ ਕੇ ਕਰਤੀ ਸੀ, ਜਿਹੜੇ ਸੌ ਸੌ ਮੁਹੱਲਾ ਕਲੀਨਿਕ ਸੀ। ਤੇ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਜਿਹੜਾ ਸੀਗਾ ਉਹ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਇਹ ਅਹ, ਜਿਹੜੀ ਹੈਗੀ ਆ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੋਈ ਸਾਡੀ ਸ਼ੁਰੂ ਕੀਤੀ ਸੀ ਅਸੀਂ ਸਾਰੇ ਪੰਜਾਬ ਦੇ ਵਿੱਚ। ਜਿਹੜੀ ਸੈਕੰਡਰੀ ਕੇਅਰ ਹੈ, ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ, ਜਿਹੜੇ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਹਸਪਤਾਲ ਹੈ, ਉਹਦੇ ਚ ਮੈਡੀਕਲ ਕਾਲਜ ਅਜੇ ਪੂਰੇ ਕਵਰ ਨਹੀਂ ਆ ਉਹਦੇ ਚ। ਅੱਜ ਅਸੀਂ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਸ਼ੁਰੂ ਕਰ ਰਹੇ ਹਾਂ ਵੀ ਐਮਰਜੈਂਸੀ ਦੇ ਕਿਸੇ ਮਰੀਜ਼ ਤੋਂ ਕੋਈ ਦਵਾਈ ਨਹੀਂ ਮੰਗਾਣੀ ਜੀ, ਸਾਰੀਆਂ ਦਵਾਈਆਂ ਅੰਦਰੋਂ ਮਿਲ ਰਹੀਆਂ। ਉਹਦੇ 'ਚ ਸਾਨੂੰ ਜਿਹੜੀ ਐਨਜੀਓ ਉਹ ਵੀ ਸਪੋਰਟ ਕਰਦੀ ਹੈ, ਬਟ ਇਹ ਸਰਕਾਰ ਦਾ ਇਨੀਸ਼ੀਏਟਿਵ ਹੈ। ਪ੍ਰਾਇਮਰੀ ਕੇਅਰ ਸੌ ਪਰਸੈਂਟ ਹੈ ਜੀ, ਸੈਕੰਡਰੀ ਕੇਅਰ ਸੌ ਪਰਸੈਂਟ ਹੈ ਤੇ ਹੁਣ ਅਸੀਂ ਟਰਸ਼ਰੀ ਕੇਅਰ ਤੇ ਸ਼ੁਰੂਆਤ ਕੀਤੀ ਆ ਤੇ ਇਹ ਐਮਰਜੈਂਸੀ ਤੋਂ ਸ਼ੁਰੂਆਤ ਕੀਤੀ ਆ। ਹੌਲੀ ਹੌਲੀ ਬਾਕੀ ਸਾਰੇ ਵੀ ਜਿਹੜਾ ਤੁਹਾਡਾ ਐਮਸੀਐਚ ਵਿੰਗ ਹੈ, ਜੱਚਾ ਬੱਚਾ ਕੇਂਦਰ ਹੈ, ਉਹਦੇ ਵਿੱਚ ਸੁਪਰ ਸਪੈਸ਼ਲਟੀ ਵਿੰਗ ਹੈ, ਉਹਦੇ ਵਿੱਚ ਉਹ ਵੀ ਸਾਰੀ ਕਰਾਂਗੇ। ਉੱਥੇ ਵੀ ਅੱਸੀ ਪਰਸੈਂਟ, ਅੱਸੀ ਨੱਬੇ ਪਰਸੈਂਟ ਮਿਲ ਰਹੀ ਹੈ ਉੱਥੇ ਵੀ, ਲੇਕਿਨ ਉਹ ਸੌ ਪਰਸੈਂਟ ਨਹੀਂ ਹੈ। ਇੱਥੇ ਅੱਜ ਸੌ ਪਰਸੈਂਟ ਅਸੀਂ ਜਿਹੜਾ ਟਾਰਗੇਟ ਹੈ ਉਹ ਅਚੀਵ ਕੀਤਾ ਜੀ।
ਡਾਕਟਰ ਸਾਹਿਬ, ਕਈ ਡਾਕਟਰ ਬਾਹਰੋਂ ਵੀ ਦਵਾਈਆਂ ਲਿਖ ਕੇ ਦੇ ਦਿੰਦੇ ਨੇ, ਉਹ ਵੀ ਅਵੇਲੇਬਲ ਹੋਣਗੇ ਇੱਥੇ?
ਹਾਂ, ਉਹ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਪ੍ਰਾਇਮਰੀ ਤੇ ਸੈਕੰਡਰੀ ਕੇਅਰ 'ਚ ਕੋਈ ਬਾਹਰੋਂ ਲਿਖ ਕੇ ਨਹੀਂ ਦੇ ਰਿਹਾ। ਉਹ ਜਿਹੜੀ ਓਪੀਡੀ ਦੀ ਮੈਡੀਸਨ ਦੀ ਆ, ਉਹ ਅੱਜ ਨਹੀਂ ਹੈ। ਜਦੋਂ ਸਾਡੇ ਕੋਲੇ ਪੂਰਾ ਅਰੇਂਜਮੈਂਟ ਹੋ ਜਾਏਗਾ, ਫਿਰ ਅਸੀਂ ਉਹ ਸ਼ੁਰੂ ਕਰਾਂਗੇ, ਉਹ ਵੀ ਲਾਂਚ ਕਰਾਂਗੇ। ਟਰਸ਼ਰੀ ਕੇਅਰ 'ਚ ਅਜੇ ਨਹੀਂ ਦੇ ਰਹੇ, ਉਹਦੇ ਵਿੱਚ ਐਮਰਜੈਂਸੀ ਦਾ ਸ਼ੁਰੂ ਕੀਤਾ ਅਸੀਂ ਅੱਜ।
ਸਰ, ਇੱਕ ਬੱਚਾ ਵਾਰਡ ਦੇ ਵਿੱਚ ਕੱਲ੍ਹ ਪਰਸੋਂ ਜਿਹੜੀ ਇੱਕ ਮਾੜੀ ਮੰਦਭਾਗਾ ਕੰਮ ਆਇਆ ਸ਼ਾਰਟ ਸਰਕਟ ਹੋਇਆ ਸਰ।
ਦੇਖੋ, ਉਹਦੇ ਚ ਤੁਸੀਂ ਉਹਨੂੰ ਇੰਸੀਡੈਂਟ ਨਹੀਂ ਕਹਿ ਸਕਦੇ, ਉਹ ਤਾਂ ਇੱਕ ਸਪਾਰਕਿੰਗ ਹੋਈ ਹੈ, ਮਾੜੀ ਜਿਹੀ ਪਲੱਗ ਦੇ ਸਪਾਰਕਿੰਗ ਹੋਈ ਹੈ and staff acted immediately and ਮੈਂ ਐਪਰੀਸ਼ੀਏਟ ਵੀ ਕੀਤਾ ਸੀ ਸਟਾਫ ਦਾ ਕਿ ਬਹੁਤ ਵਧੀਆ ਪ੍ਰੌਮਪਟ ਐਕਸ਼ਨ ਸੀ। ਉਹਨਾਂ ਨੇ ਬੱਚੇ ਸ਼ਿਫਟ ਕਰਤੇ, ਕਿਸੇ ਦਾ ਕੋਈ ਕਿਸੇ ਕਿਸਮ ਦਾ ਕੋਈ ਦਿੱਕਤ ਵੀ ਨਹੀਂ ਆਈ ਕਿਸੇ ਨੂੰ ਜੀ।
ਸਰ, ਕਿੰਨਾ ਫੰਡ ਵਗੈਰਾ ਦਵਾਈਆਂ ਦੇ ਵਾਸਤੇ?
ਹਾਂਜੀ, ਇਹਦੇ ਫੰਡ ਦੀ ਕੋਈ ਲਿਮਿਟੇਸ਼ਨ ਨਹੀਂ ਹੈ ਜੀ, ਜਿੰਨਾ ਫੰਡ ਚਾਹੀਦਾ ਹੋਏਗਾ ਦਿਆਂਗੇ ਉਹਨਾਂ ਨੂੰ।
ਫੰਡ ਵਗੈਰਾ ਕੀ?
ਇਹਨਾਂ ਦੀਆਂ ਪਾਵਰ ਵਧਾਤੀਆਂ ਸੀ ਮੈਡੀ- ਜਿਹੜਾ ਡਾਇਰੈਕਟਰ ਪ੍ਰਿੰਸੀਪਲ ਦੀਆਂ, ਮੈਡੀਕਲ ਸੁਪਰਡੈਂਟ ਦੀਆਂ, ਵੀ ਜਦੋਂ ਉਹਨਾਂ ਨੂੰ ਦਵਾਈ ਚਾਹੀਦੀ ਖਰੀਦ ਲੈਣਾ। ਇਹ ਉਹ ਸਾਰੀਆਂ ਅਸੀਂ ਜਿਹੜੀਆਂ ਪਾਵਰਸ ਹੈਗੀਆਂ ਐਸਐਮਓਸ ਦੀਆਂ, ਸਿਵਲ ਸਰਜਨ ਦੀਆਂ, ਡਾਇਰੈਕਟਰ ਦੀਆਂ, ਡੀਆਰਐਮਈ ਦੀਆਂ ਔਰ ਜਿਹੜੇ ਆਪਣੇ ਡਾਇਰੈਕਟਰ ਪ੍ਰਿੰਸੀਪਲ ਨੇ, ਸਾਰਿਆਂ ਦੀ ਪਾਵਰ ਵਧਾਤੀ, ਜਦੋਂ ਤੁਹਾਨੂੰ ਦਵਾਈ ਚਾਹੀਦੀ ਹੈ, ਜਦੋਂ ਲੋੜ ਪੈਂਦੀ ਹੈ ਖਰੀਦ ਲਓ। ਤੇ ਇਸ ਤੋਂ ਸਿਵਾਏ ਸਾਡਾ ਜਿਹੜਾ ਸਾਹਮਣੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਿਹਾ, ਉੱਥੇ ਪੇਸ਼ੈਂਟ ਨੂੰ ਹਰ ਤਰ੍ਹਾਂ ਦੀ ਸੁਵਿਧਾ ਮਿਲੇਗੀ। ਸਾਫ਼ ਸੁਥਰੇ ਜਗ੍ਹਾ ਹੋਏਗੀ, ਬਹਿਣ ਦੀ ਹੋਏਗੀ, ਪਾਣੀ ਹੋਏਗਾ, ਕੰਟੀਨ ਚਾਹ ਹੋਏਗੀ ਔਰ ਸਾਫ਼ ਸੁਥਰੇ ਵਾਸ਼ਰੂਮ ਹੋਣਗੇ ਔਰ ਦਵਾਈਆਂ ਮਿਲਣਗੀਆਂ ਚੌਵੀ ਘੰਟੇ ਉੱਥੋਂ। ਤੇ ਉਹ ਸਾਰਾ ਵੀ ਜਿਹੜਾ ਸਾਡਾ ਸੈਂਟਰ ਹੈ, ਉਹ ਅਗਲੇ ਮਹੀਨੇ ਸ਼ੁਰੂ ਹੋ ਜਾਏਗਾ। ਉਹ ਪਹਿਲਾ ਆਪਣੀ ਕਿਸਮ ਦਾ ਪੂਰੇ ਦੇਸ਼ ਵਿੱਚ ਪਹਿਲਾ ਜਿਹੜਾ ਹਸਪਤਾਲ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉਹ ਸਾਡਾ ਤਿਆਰ ਹੋ ਜਾਏਗਾ ਅਗਲੇ ਮਹੀਨੇ।
ਸਰ, ਇਹ ਮੈਡੀਸਨ ਲਈ ਇਹ ਸਟੋਰਸ ਅਲੱਗ-ਅਲੱਗ ਬਣਾਏ ਜਾਣਗੇ?
ਹਾਂ, ਬਿਲ- ਬਿਲਕੁਲ ਬਣਾਏ ਜਾਣਗੇ ਜੀ, ਬਟ ਐਮਰਜੈਂਸੀ ਦੇ ਬਿਲਕੁਲ ਸਾਹਮਣੇ ਸਾਰੀਆਂ ਦਵਾਈਆਂ ਉਹਨਾਂ ਨੂੰ ਮਿਲਣਗੀਆਂ।
ਅ, ਤੇ ਬਾਕੀ ਸਾਡੀ ਇੰਟਰਨਲ ਸਪਲਾਈ ਹੈ, ਸਟੋਰਾਂ ਦੀ ਲੋੜ ਨਹੀਂ ਹੈ ਜੀ। ਜਿੰਨੇ ਤੁਹਾਡੇ ਡਿਪਾਰਟਮੈਂਟ ਹੈ, ਉਹ ਆਪਣਾ ਜਿਹੜਾ ਸਾਡਾ ਸੈਂਟਰਲ ਸਟੋਰ ਹੈ, ਉੱਥੋਂ ਦਵਾਈ ਲੈਣਗੇ ਸਾਰੇ।
ਸਰ, ਜਿਵੇਂ ਅੱਜ patiala 'ਚ ਸ਼ੁਰੂ ਹੋਇਆ, ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ 'ਚ ਸ਼ੁਰੂ ਹੋ ਰਿਹਾ?
ਸਾਰੇ ਦੇਖੋ, ਅਹ ਜਿਹੜਾ ਪ੍ਰਾਇਮਰੀ ਕੇਅਰ ਹੈ ਮੁਹੱਲਾ ਕਲੀਨਿਕ ਚ, ਉਹ ਆਮ ਆਦਮੀ ਕਲੀਨਿਕ ਚ ਪਹਿਲਾਂ ਹੋ ਚੁੱਕਿਆ। ਉਸ ਤੋਂ ਬਾਅਦ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਚ ਅਸੀਂ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕਿਆ। ਹੁਣ ਇਹ ਟਰਸ਼ਰੀ ਕੇਅਰ ਹੈ, ਅਸੀਂ ਐਮਰਜੈਂਸੀ ਦੇ ਵਿੱਚ ਅੱਜ ਕੀਤਾ ਹੈਗਾ, ਹੌਲੀ ਹੌਲੀ ਇਹਨੂੰ ਐਕਸਪੈਂਡ ਕਰਾਂਗੇ।
ਸਰ, ਇੱਕ ਪੋਲੀਟੀਕਲ ਸਵਾਲ, ਅ, ਤੁਸੀਂ ਡੈਫੀਮੇਸ਼ਨ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਖਿਲਾਫ, ਸਰਕਾਰ ਦੇ ਖਿਲਾਫ ਕਾਫੀ ਅ, ਕਹਿੰਦੇ ਆ ਅ, ਕਿ ਚੈਲੰਜ ਕੀਤਾ ਜਾ ਰਿਹਾ ਸੀਗਾ ਕਿ ਕੋਈ ਸਰਕਾਰ ਲੱਗੀ ਕਿ ਕਿਸ ਕੀ ਕੇਸ?
ਉਹ ਜਦੋਂ ਅਸੀਂ delhi ਗਏ ਸੀ, ਉਹ ਕਹਿੰਦੇ ਜੀ ਪੰਜਾਬ ਚੋਂ ਗੱਡੀਆਂ ਨੋਟਾਂ ਦੀਆਂ ਭਰ ਕੇ ਆਉਂਦੀਆਂ।
ਜੀ।
ਇਹਨਾਂ ਨੇ ਸਾਡੇ ਮੁੱਖ ਮੰਤਰੀ ਜਿੱਥੇ ਠਹਿਰੇ ਹੋਏ ਸੀਗੇ, ਉੱਥੇ ਰੇਡ ਕੀਤਾ ਇਹਨਾਂ ਨੇ। ਅੱਜ ਤੱਕ ਹੋਇਆ ਨਹੀਂ ਹੈ ਵੀ ਮੁੱਖ ਮੰਤਰੀ ਦੀ ਰੈਜ਼ੀਡੈਂਸ ਨੂੰ ਰੇਡ ਕੀਤਾ ਜਾਵੇ। ਇਹਨਾਂ ਨੇ ਸਾਡੀਆਂ ਗੱਡੀਆਂ ਚੈੱਕ ਕਰ ਲਈਆਂ ਸਾਰਿਆਂ ਦੀਆਂ ਜੀ। ਮਤਲਬ ਉਹਨਾਂ ਨੂੰ ਇਹਨਾਂ ਨੂੰ ਇੱਕ ਧੇਲਾ ਨਹੀਂ ਮਿਲਿਆ ਕਿਤੋਂ ਵੀ ਇਹਨਾਂ ਨੂੰ। ਮੰਨ ਲਓ ਨਾ ਜੀ, ਤੁਸੀਂ ਝੂਠਾ ਪ੍ਰਚਾਰ ਕਰਕੇ delhi ਦੇ ਵਿੱਚ ਵੀ ਪੰਜਾਬ ਦੇ ਲੋਕ ਉੱਥੋਂ ਗੱਡੀਆਂ ਭਰ ਕੇ ਲਿਆ ਰਹੇ ਆ, ਪੈਸੇ ਵੰਡ ਰਹੇ ਆ। ਪੈਸੇ ਇਹਨਾਂ ਦੇ ਬੰਦੇ ਵੰਡ ਰਹੇ ਸੀਗੇ। ਉਹਦੀਆਂ ਵੀਡੀਓ, ਮੀਡੀਆ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਕਿ ਉਹਨੂੰ ਪਬਲਿਕ ਕੀਤੀਆਂ ਔਰ ਉਹ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ। ਸਾਡੇ ਖਿਲਾਫ ਇਹ ਭੰਡੀ ਪ੍ਰਚਾਰ ਕਰਦੇ ਸੀਗੇ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਮਾਫੀ ਮੰਗ ਲਓ, ਨਹੀਂ ਮੰਗੀ। ਤੇ ਮੈਂ ਹੁਣ ਵੀ ਉਮੀਦ ਕਰਦਾ ਕਿ ਬੈਟਰ ਸੈਂਸ will prevail ਹੈ, ਮਾਫੀ ਮੰਗਣਗੇ ਕਿ ਸਾਤੋਂ ਗਲਤੀ ਹੋਈ ਆ, ਇਹਨਾਂ ਨੇ ਗਲਤ ਝੂਠਾ ਪ੍ਰਚਾਰ ਕੀਤਾ। ਨੇਚਰਲੀ ਜੇ ਤੁਹਾਡੇ ਬਾਰੇ ਕੋਈ ਝੂਠਾ ਇਲਜ਼ਾਮ ਲਾਏਗਾ, ਦੁੱਖ ਹੋਏਗਾ।
ਸਰ, ਇੱਕ ਸੁਖਬੀਰ ਬਾਦਲ ਨੇ ਹਾਈ ਕੋਰਟ ਦਾ ਰੁਖ ਕੀਤਾ ਜੀ, ਉਹ ਸੀਬੀਆਈ ਦੀ ਜਾਂਚ ਮੰਗੀ ਹੈ।
ਉਹ ਦੇਖੋ ਦੇਖੋ ਜਿਹੜਾ ਕੋਈ ਇੱਕ ਲੀਗਲ ਪ੍ਰੋਸੈਸ ਚੱਲਦੀ ਪਈ ਆ ਸਾਰੀ, ਉਹਦੇ 'ਚ ਮਾਨਯੋਗ ਅਦਾਲਤ ਦਾ ਕੋਈ ਹੁਕਮ ਹੈ, ਉਹਨੂੰ ਉਹਨਾਂ ਨੇ ਚੈਲੰਜ ਕੀਤਾ। ਠੀਕ ਹੈ ਜੀ, ਉਹ ਅਦਾਲਤ ਦੇਖੇਗੀ ਜੀ।
ਜੀ ਸਰ, ਬਿਲਡਿੰਗ ਤਿਆਰ ਹੋ ਰਹੀ ਹੈ, ਇਹ, ਅ, ਕਾਹਦੀ ਤਿਆਰ ਹੋ ਰਹੀ ਹੈ, ਕਿਸ ਚੀਜ਼ ਦੀ?
ਇਹ ਨਾ ਜੀ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ। ਇਹ ਪਹਿਲਾਂ ਇਹ ਨਵਾਂ ਕਨਸੈਪਟ ਹੈ ਇੱਕ ਜੀ, ਮਤਲਬ ਪਹਿਲਾਂ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਵੀ ਇਹੋ ਜਿਹੀ ਕੋਈ ਸਹੂਲਤ ਹੈ। ਜਦੋਂ ਮਰੀਜ਼ ਹਸਪਤਾਲ ਚ ਆਉਂਦਾ ਨਾ ਜੀ, ਉਸ ਵੇਲੇ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦਾ ਕੋਈ ਮਤਲਬ ਅਹ, ਕਿਸੇ ਨੂੰ ਮਤਲਬ ਪਾਸਾ ਮਾਰਿਆ ਹੋਇਆ ਜਾਂ ਉਹਦੇ ਦਰਦ ਹੋ ਰਹੀ ਆ, ਕੋਲਿਕ ਹੋ ਰਿਹਾ ਜਾਂ ਕੋਈ ਪੋਇਜ਼ਨਿੰਗ ਦਾ ਕੇਸ ਹੋ ਗਿਆ, ਜਦੋਂ ਕਿਸੇ ਵੀ ਐਮਰਜੈਂਸੀ ਪੇਸ਼ੈਂਟ ਆਉਂਦਾ ਤੇ ਬਿਲਕੁਲ ਸਾਹਮਣੇ ਐਮਰਜੈਂਸੀ ਹੈ, ਉਹਨਾਂ ਨੂੰ ਸਮਝ ਨਹੀਂ ਲੱਗਦੀ ਜਾਣਾ ਕਿੱਥੇ ਹੈ, ਕਰਨਾ ਕੀ ਹੈ। ਇਹ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਏਗਾ, ਜਿਹੜਾ ਇੱਥੇ ਸਟਾਫ ਹੋਏਗਾ ਉਹਨਾਂ ਨੂੰ ਗਾਈਡ ਕਰੇਗਾ। ਐਮਰਜੈਂਸੀ 'ਚ ਸੌ ਬੰਦਾ ਜਾ ਕੇ ਵੜ ਜਾਂਦਾ, ਉਹ ਨਹੀਂ ਜਾਣਗੇ। ਇੱਕ ਪੇਸ਼ੈਂਟ ਜਾਏਗਾ, ਇੱਕ ਅਟੈਂਡੈਂਟ ਜਾਏਗਾ, ਇੱਕ ਸਾਡਾ ਟ੍ਰੇਨਡ ਜਿਹੜਾ ਬੰਦਾ ਹੋਏਗਾ ਸਟਾਫ, ਉਹਨਾਂ ਨੂੰ ਲੈ ਕੇ ਜਾਏਗਾ। ਉਹਨਾਂ ਦਾ ਇਮੀਡੀਏਟਲੀ ਉਹਨਾਂ ਦਾ ਜੋ ਸਾਰਾ ਰਿਕਾਰਡ ਬਣਨਾ, ਉਹਨਾਂ ਦਾ ਸਾਰਾ ਕੁਝ ਕਰੇਗਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਐਕਸ-ਰੇ ਹੋਣਾ, ਸੀਟੀ ਸਕੈਨ ਹੋਣਾ, ਡਾਕਟਰ ਦੀ ਕੰਸਲਟੇਸ਼ਨ ਹੋ ਗਈ ਆ, ਕਿਸੇ ਦੂਜੇ ਸਪੈਸ਼ਲਿਸਟ ਨੂੰ ਬੁਲਾ ਕੇ ਦਿਖਾਣਾ, ਉਹ ਸਾਰਾ ਕੁਝ ਸਾਡਾ ਜਿਹੜਾ ਸਟਾਫ ਹੈ ਉਹ ਕੋਆਰਡੀਨੇਟ ਕਰੇਗਾ। ਔਰ ਬਾਕੀ ਦੇ ਜਿਹੜੇ ਮੈਂਬਰ ਹੋਣਗੇ, ਉਹਨਾਂ ਨੂੰ ਇੱਥੇ ਉਹਨਾਂ ਦੇ ਬਹਿਣ ਵਾਸਤੇ ਏਅਰ ਕੰਡੀਸ਼ਨ ਚੈਂਬਰ ਹੋਣਗੇ। ਉਹਨਾਂ ਨੂੰ ਕਹਿਣਾ ਵੀ ਇੱਥੇ ਬੈਠੋ ਤੁਸੀਂ ਭਾਈ ਸਾਹਿਬ, ਪਾਣੀ ਪੀਓ, ਚਾਹ ਪੀਓ, ਅਸੀਂ ਤੁਹਾਡੇ ਪੇਸ਼ੈਂਟ ਦੇ ਲੁੱਕ ਆਫਟਰ ਕਰਦੇ ਹਾਂ। ਇਹ ਔਰ ਇਹਦੇ ਵਿੱਚ ਚੌਵੀ ਘੰਟੇ ਇੱਥੇ ਜਿਹੜੀ ਦਵਾਈ ਮਿਲੇਗੀ, ਕੰਟੀਨ ਹੋਏਗੀ, ਮਰੀਜ਼ਾਂ ਦੇ ਆਰਾਮ ਕਰਨ ਦੀ ਜਗ੍ਹਾ ਹੋਏਗੀ। ਔਰ ਇਸ ਤੋਂ ਸਿਵਾਏ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਉਹਦੇ ਮੁਤਾਬਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜੇ ਪੰਜਾਬ ਦੇ ਤਿੰਨ ਕਰੋੜ ਜਿਹੜਾ ਯੂਨੀਵਰਸਲ ਜਿਹੜਾ ਹੈਗਾ, ਸਾਰੀਆਂ ਫੈਮਿਲੀਜ਼ ਦਾ, ਪੈਂਹਠ ਲੱਖ ਫੈਮਿਲੀਜ਼ ਦਾ ਦਸ ਲੱਖ ਦਾ ਬੀਮਾ ਹੋਏਗਾ। ਉਹ ਸਾਰੀ ਜਾਣਕਾਰੀ ਇੱਥੋਂ ਮਿਲੇਗੀ ਉਹਨਾਂ ਨੂੰ।
ਜਦੋਂ ਮਰਜ਼ੀ ਬੰਦਾ ਆ ਜਾਏ, ਪੰਜਾਬ ਦਾ ਬੰਦਾ ਹੋਵੇ, ਉਹ ਕੋਲ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਉਹਦਾ ਕਾਰਡ ਬਣ ਜਾਏਗਾ ਦਸ ਲੱਖ ਦਾ ਤੇ ਉਹਦੇ ਤੇ ਸਾਰਾ ਇਲਾਜ ਸਾਰੇ ਬੰਦਿਆਂ ਦਾ ਫ੍ਰੀ ਹੋਏਗਾ ਜੀ ਇੱਥੇ। ਸੋ ਇਹ ਸੈਂਟਰ ਉਹਦੇ ਵਾਸਤੇ ਜਿਹੜਾ ਹੈਗਾ ਸਾਡਾ ਨੋਡਲ ਸੈਂਟਰ ਹੋਏਗਾ। ਇਹ ਤਕਰੀਬਨ ਤਕਰੀਬਨ ਜਿਹੜਾ ਸਾਡਾ ਹੈਗਾ ਇਹ ਤਿਆਰ ਹੈਗਾ। ਇਹ ਕਿੰਗਜ਼ ਇਲੈਵਨ ਜਿਹੜੇ ਪੰਜਾਬ ਹੈਗੇ ਆ, ਉਹ ਸਾਨੂੰ ਤਿਆਰ ਕਰਕੇ ਦੇ ਰਹੇ ਆ, ਸਾਰਾ ਖਰਚਾ ਉਹ ਕਰ ਰਹੇ ਆ।
ਸਰ, ਕਿੰਨਾ ਕੁ ਖਰਚਾ ਅੰਦਾਜ਼ਾ?
ਇਹਦੇ ਤੋਂ ਮੇਰਾ ਖਿਆਲ ਅੱਸੀ ਲੱਖ ਪਲੱਸ ਦਾ ਉਹਨਾਂ ਦਾ ਬਜਟ ਸੀਗਾ। ਬਾਕੀ ਦੇਖਦੇ ਆ ਵੀ ਜੇ ਉਹਨਾਂ ਦੇ ਬਚ ਗਏ ਤਾਂ ਫਿਰ ਅਸੀਂ ਸੋਚਾਂਗੇ। ਤੇ ਲੇਟਰ ਔਨ ਸਾਡੀ ਪ੍ਰਪੋਜ਼ਲ ਹੈਗੀ ਆ ਕਿ ਇਹਦੇ ਉੱਪਰ ਅਸੀਂ doctors canteen also, ਬਹੁਤ ਵਧੀਆ ਕੰਟੀਨ ਜਿਹੜੀ ਬਣਾਵਾਂਗੇ ਅਸੀਂ।
sir, Punjab 'ਚ ਕਿਹੜੀ ਪੰਜਾਬ 'ਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਬਣ ਰਹੇ ਨੇ?
ਇਹ ਸਾਰੇ ਹਸਪਤਾਲਾਂ 'ਚ ਬਣਾਵਾਂਗੇ ਜੀ, ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਔਰ ਮੈਡੀਕਲ ਕਾਲਜ ਜਿਹੜੇ ਸਾਰੇ ਉਹਨਾਂ ਦੇ ਵਿੱਚ। ਪਹਿਲਾਂ ਇਹ ਪਾਇਲਟ ਹੈ, ਸਭ ਤੋਂ ਪਹਿਲਾਂ ਇਹ ਹੈਗਾ ਜੀ, ਸਭ ਤੋਂ ਪਹਿਲਾਂ ਇੱਥੇ ਬਣਿਆ। ਹੁਣ ਸਾਰੇ ਜਿੰਨੇ ਸਾਡੇ ਮੈਡੀਕਲ ਕਾਲਜ ਆ, ਜ਼ਿਲ੍ਹਾ ਹਸਪਤਾਲਾਂ ਤੇ ਬਣਾਵਾਂਗੇ, ਫਿਰ ਸਬ ਡਿਵੀਜ਼ਨ ਹਸਪਤਾਲ ਤੇ ਬਣਾਵਾਂਗੇ, ਤਾਂ ਕਿ ਜਦੋਂ ਪੇਸ਼ੈਂਟਸ ਆਉਂਦਾ ਉਹਦੇ ਨਾਲ ਬਹੁਤ ਸਾਰੇ ਅਟੈਂਡੈਂਟਸ ਹੁੰਦੇ ਆ, ਕਈ ਜਗ੍ਹਾ ਝਗੜੇ ਵੀ ਹੁੰਦੇ ਆ, ਤੇ ਉਹ ਅਹ, ਝਗੜੇ ਜਿਹੜੇ ਹੋਣੇ ਬੰਦ ਹੋ ਜਾਣਗੇ, ਡਾਕਟਰਸ ਦਾ ਕਨਫਲਿਕਟ ਹੋਣਾ ਬੰਦ ਹੋ ਜਾਏਗਾ, ਕਿਉਂਕਿ ਜਾਣਾ ਹੀ ਨਹੀਂ ਅੰਦਰ, ਪੇਸ਼ੈਂਟ ਜਾਏਗਾ, ਇੱਕ ਅਟੈਂਡੈਂਟ ਜਾਏਗਾ।
ਸਰ, ਕਦ ਤੋਂ ਸਟਾਰਟ ਕਰੋਗੇ?
ਇਹ ਅਹ, ਮੈਨੂੰ ਲੱਗਦਾ ਵੀ ਇਹਨਾਂ ਨੇ ਇਸ ਮਹੀਨੇ ਦੇ ਅਖੀਰ ਤੱਕ ਕੰਪਲੀਟ ਕਰ ਦੇਣਗੇ। ਇਹ ਮਈ ਦੇ ਮਹੀਨੇ ਦੇ ਵਿੱਚ ਹੋ ਜਾਏਗਾ। ਮਤਲਬ ਮੈਂ ਤੁਹਾਨੂੰ ਐਗਜ਼ੈਕਟ ਡੇਟ ਜਿਹੜਾ ਉਹ ਬੜੀ ਜਲਦੀ ਦੇ ਦਾਂਗੇ ਇਹ। ਤੇ ਇੱਥੇ ਪੇਸ਼ੈਂਟ ਦਾ ਸਾਰੀ ਜਿਹੜੀ ਹਰ ਤਰ੍ਹਾਂ ਦੀ ਉਹਨੂੰ ਸੁਵਿਧਾ, ਪੂਰੀ ਜਾਣਕਾਰੀ। ਇਸ ਤੋਂ ਸਿਵਾਏ ਕੋਈ ਬੰਦਾ ਅੰਦਰ ਗਿਆ, ਪੇਸ਼ੈਂਟ ਗਿਆ, ਦਿਖਾਉਣ ਗਿਆ ਡਾਕਟਰ ਦਾ, ਉਹਨੂੰ ਡਾਕਟਰ ਨੇ ਕਿਹਾ ਵੀ ਤੇਰਾ ਆਪਰੇਸ਼ਨ ਹੋਣਾ, ਠੀਕ ਹੈ ਜੀ, ਉਹ ਮੁੜ ਕੇ ਇੱਥੇ ਆਏਗਾ, ਸਾਡੇ ਕੋਲ ਆਏਗਾ, ਉਹਨੂੰ ਦੇਖਾਂਗੇ ਅਸੀਂ, ਉਹਦਾ ਕਾਰਡ ਬਣਾਵਾਂਗੇ, ਉਹਨੂੰ ਕਵਾਂਗੇ ਵੀ ਤੁਹਾਡਾ ਆਪਰੇਸ਼ਨ ਹੋਣਾ, ਤੁਸੀਂ ਚਿੰਤਾ ਨਹੀਂ ਕਰਨੀ। ਉਹਨੂੰ ਗਾਈਡ ਕਰਨਗੇ ਕਿ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਮਤਲਬ ਪੇਸ਼ੈਂਟ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਖਾਲੀ ਪੇਟ ਆਣਾ, ਕਦੋਂ ਆਣਾ, ਕੀ ਕਰਨਾ, ਕਿਹੜੇ ਕਿਹੜੇ ਟੈਸਟ ਕਰਾਉਣੇ ਆ। ਉਹਦੇ ਟੈਸਟ ਹੋ ਜਾਣਗੇ ਸਾਰੇ, ਉਹਦਾ ਫਿਰ ਉਹਦਾ ਕਾਰਡ ਬਣਾ ਕੇ ਉਹਨੂੰ ਦੱਸਣਗੇ ਡਾਕਟਰ ਦੇ, ਜਿਹੜਾ ਉਹਨਾਂ ਦੇ ਨਾਲ ਕੋਆਰਡੀਨੇਟ ਕਰਨਗੇ ਔਰ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਇਹ ਚੌਵੀ ਸੱਤ ਚੱਲੇਗਾ, ਜਿਹੜੀ ਐਮਰਜੈਂਸੀ ਵਾਸਤੇ ਚੌਵੀ ਘੰਟੇ ਚੱਲੇਗਾ ਜੀ।
Thank you sir. ਠੀਕ ਹੈ ਜੀ।
ਇਹ ਸੈਂਟਰ ਵਾਲਾ ਨੰਬਰ ਆ ਗਿਆ ਆਪਣਾ? ਹਾਂਜੀ, ਆਹੀ ਸੀ।
ਪਿੱਛੇ ਇੱਕ ਵਾਰ।
ਠੀਕ ਹੈ। ਇਹ ਇੱਥੋਂ ਮਰੀਜ਼ ਨੂੰ ਪਤਾ ਲੱਗ ਜਾਏਗਾ ਜੀ। ਇਹ ਜੇ ਪੇਸ਼ੈਂਟ ਨੂੰ ਕੋਈ ਦਿੱਕਤ ਆਏਗੀ ਫਿਰ ਸਾਨੂੰ ਉਹ ਕਾਲ ਕਰੇਗਾ, ਪਹਿਲਾਂ ਇਸ ਨੰਬਰ ਤੇ ਕਾਲ ਕਰੇਗਾ, ਨਹੀਂ ਤਾਂ ਇਹ chandigarh ਨੰਬਰ ਹੈ ਸਾਡਾ, ਇਹ ਚੌਵੀ ਘੰਟੇ ਚੱਲੇਗਾ, ਹੈਲਪਲਾਈਨ ਨੰਬਰ ਹੈ ਇਹ। ਸ਼ਾਇਦ ਇਹਦਾ ਨੌਂ ਤੋਂ ਪੰਜ ਟਾਈਮ ਹੈ। ਜਿਹੜਾ ਪੇਸ਼ੈਂਟ ਜਦੋਂ ਸਾਨੂੰ ਫੋਨ ਕਰੇਗਾ ਤਾਂ ਅਸੀਂ ਫਿਰ ਪੁੱਛਾਂਗੇ ਵੀ ਪੇਸ਼ੈਂਟ ਨੂੰ ਦਵਾਈ ਕਿਉਂ ਨਹੀਂ ਮਿਲੀ। ਇਹ ਅਸੀਂ ਜਿਹੜਾ ਸਾਡਾ ਫ੍ਰੀ ਡਰੱਗ ਇਨੀਸ਼ੀਏਟਿਵ ਹੈ, ਇਹ ਪਹਿਲਾਂ ਅਸੀਂ ਪ੍ਰਾਇਮਰੀ ਹੈਲਥ ਕੇਅਰ ਜਿਹੜੇ ਮੁਹੱਲਾ ਕਲੀਨਿਕ ਸੀ, ਆਮ ਆਦਮੀ ਕਲੀਨਿਕ ਸੀ, ਉਹਨਾਂ ਵਿੱਚ ਸ਼ੁਰੂ ਕੀਤਾ ਸੀਗਾ। ਉੱਥੇ ਅੱਸੀ ਦਵਾਈਆਂ ਸੀਗੀਆਂ ਤੇ ਅੱਸੀ ਦਵਾਈਆਂ ਸਾਰੀਆਂ ਫ੍ਰੀ ਮਿਲ ਰਹੀਆਂ ਸੀ ਔਰ ਮਿਲ ਰਹੀਆਂ ਹੈਗੀਆਂ। ਤਿੰਨ ਕਰੋੜ ਤੋਂ ਵੱਧ ਲੋਕ ਉੱਥੋਂ ਦਵਾਈ ਲੈ ਚੁੱਕੇ ਆ। ਫਿਰ ਅਸੀਂ ਜਿਹੜੀ ਸੈਕੰਡਰੀ ਕੇਅਰ ਹੈ, ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪੀਟਲ ਹੈ ਔਰ ਕਮਿਊਨਿਟੀ ਹੈਲਥ ਸੈਂਟਰ ਹੈ, ਜਿੰਨੀਆਂ ਵੀ ਸਾਡੇ ਜਿਹੜੇ ਜਿਹਨੂੰ ਅਸੀਂ ਹੈਲਥ ਐਂਡ ਫੈਮਿਲੀ ਵੈਲਫੇਅਰ ਦਾ ਮਹਿਕਮਾ ਕਹਿੰਦੇ ਆ, ਉਹਦੇ ਚ ਜਿੰਨੇ ਵੀ ਹਸਪਤਾਲ ਆਉਂਦੇ ਆ, ਸਾਰਿਆਂ ਦੇ ਵਿੱਚ ਸਾਰੀਆਂ ਦਵਾਈਆਂ ਫ੍ਰੀ। ਦੋ ਸੌ ਛਿਹੱਤਰ ਦੇ ਕਰੀਬ ਸਾਡੇ ਕੋਲ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਹੈ, ਜਿਹੜੀਆਂ ਉਹਦੇ ਵਿੱਚ ਨਹੀਂ ਹੈ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ, ਉਹ ਐਸਐਮਓ ਨੇ ਖਰੀਦ ਕੇ ਦੇਣੀ ਆ। ਉਹ ਅਸੀਂ ਨੰਬਰ ਲਿਖ ਕੇ ਲਗਾਤਾ ਵੀ ਜੇ ਨਹੀਂ ਮਿਲਦੀ ਤਾਂ ਕਰੋ, ਐਸਐਮਓ ਨੂੰ ਜਵਾਬ ਦੇਣਾ ਪਏਗਾ ਵੀ ਦਵਾਈ ਕਿਉਂ ਨਹੀਂ ਦਿੱਤੀ ਮਰੀਜ਼ ਨੂੰ। ਇਸ ਤੋਂ ਸਿਵਾਏ ਹੁਣ ਇਹ ਸਾਡੇ ਟਰਸ਼ਰੀ ਕੇਅਰ ਹੈ ਜੀ, ਇੱਥੇ ਅਜੇ ਸਾਰੀਆਂ ਦਵਾਈਆਂ ਫ੍ਰੀ ਨਹੀਂ ਹੈ। ਅੱਜ ਅਸੀਂ ਐਮਰਜੈਂਸੀ ਤੋਂ ਸ਼ੁਰੂਆਤ ਕਰ ਰਹੇ ਹਾਂ। ਜਿਵੇਂ ਤੁਹਾਡਾ ਐਮਸੀਐਚ ਹੈ, ਉਹਦੇ ਚ ਅੱਸੀ ਪਰਸੈਂਟ ਉੱਥੇ ਵੀ ਮਿਲ ਰਹੀ ਹੈ, ਜਾਂ ਸੁਪਰ ਸਪੈਸ਼ਲਟੀ ਵਿੰਗ ਆ, ਹੌਲੀ ਹੌਲੀ ਉਹ ਉਹ ਵੀ ਸਾਰਾ ਸਾਰਾ ਅਰੇਂਜਮੈਂਟ ਕਰਕੇ ਫਿਰ ਅਸੀਂ ਅੱਗੇ ਚੱਲਦੇ ਹਾਂ। ਅੱਜ ਐਮਰਜੈਂਸੀ ਤੋਂ ਸ਼ੁਰੂਆਤ ਹੋ ਗਈ।